ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ, ਇਸ ਹਫਤੇ ਦੂਜੀ ਫਿਲਮ ਰਿਲੀਜ਼ ਹੋਈ ਹੈ ਮਧਾਣੀਆਂ। ਮਧਾਣੀਆਂ ਦੇ ਵਿੱਚ ਨੇ ਦੇਵ ਖਰੋੜ, ਨੀਰੂ ਬਾਜਵਾ, ਨਵ ਬਾਜਵਾ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਨਿਰਮਲ ਰਿਸ਼ੀ, ਬੀ ਐਨ ਸ਼ਰਮਾ, ਸ਼ਵਿੰਦਰ ਮਾਲ, ਨਮਨ ਹੰਜਰਾ, ਜੈਸਮੀਨ ਅਖਤਰ, ਪਰਮਵੀਰ ਸਿੰਘ, ਰੁਪਿੰਦਰ ਰੂਪੀ। ਕਾਫੀ ਵੱਡੀ ਸਟਾਰ ਕਾਸਟ ਹੈ ਇਸ ਫਿਲਮ ਦੀ। ਫਿਲਮ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਅਠਾਰਾਂ ਮੇਨ ਆਰਟਿਸਟ ਨੇ। ਫਿਲਮ ਨੂੰ ਲਿਖਿਆ ਔਰ ਡਾਇਰੈਕਟ ਕੀਤਾ ਹੈ ਨਵ ਬਾਜਵਾ ਨੇ, ਜਿਨ੍ਹਾਂ ਨੇ ਰੇਡੀਓ ਵਨ ਔਰ ਰੇਡੀਓ ਟੂ ਡਾਇਰੈਕਟ ਕੀਤੀ ਸੀ। ਫਿਲਮ ਦੀ ਕਹਾਣੀ ਦੀ ਗੱਲ ਕਰੀਏ ਜੀ, ਨੀਰੂ ਬਾਜਵਾ ਸ਼ਹਿਰ ਚੰਡੀਗੜ੍ਹ ਸ਼ਹਿਰ ਦੀ ਕੁੜੀ ਹੈ। ਵਿਆਹ ਨਹੀਂ ਕਰਾਇਆ ਹਾਲੇ ਤੱਕ, ਕਿਉਂਕਿ ਉਹਨੂੰ ਆਪਣੇ ਮਨਪਸੰਦ ਦਾ ਜੀਵਨ ਸਾਥੀ ਨਹੀਂ ਮਿਲਿਆ। ਛੋਟੇ ਹੁੰਦੇ ਤੋਂ ਨਵ ਬਾਜਵਾ ਉਹਨਾਂ ਦੇ ਬ੍ਰਦਰ ਦਾ ਰੋਲ ਕਰ ਰਹੇ ਨੇ। ਛੋਟੇ ਹੁੰਦੇ ਤੋਂ ਜਦੋਂ ਨਵ ਬਾਜਵਾ ਪੈਦਾ ਹੁੰਦੇ ਨੇ, ਪੈਦਾ ਹੁੰਦੇ ਸਾਰੀ ਉਹਨਾਂ ਦੀ ਮਦਰ ਡੈਥ ਹੋ ਜਾਂਦੀ ਹੈ। ਸੋ ਆਪਣੇ ਭਰਾ ਨੂੰ ਵੱਡਾ ਕੀਤਾ, ਪਾਲਿਆ ਨੀਰੂ ਬਾਜਵਾ ਨੇ। ਉਹਨਾਂ ਦਾ ਆਪਸ 'ਚ ਭੈਣ ਭਰਾਵਾਂ ਦਾ ਬਾਉਂਡੇਸ਼ਨ ਦਿਖਾਇਆ ਗਿਆ ਆ। ਉਧਰ ਨੀਰੂ ਬਾਜਵਾ ਔਰ ਦੇਵ ਖਰੋੜ ਆਪਸ 'ਚ ਕਾਲਜ 'ਚ ਪੜ੍ਹਦੇ ਦਿਖਾਏ ਨੇ। ਉਦੋਂ ਕਾਫੀ ਦੇਰ ਬਾਅਦ ਇੱਕ ਪਾਰਟੀ ਤੇ ਮਿਲਦੇ ਨੇ। ਪਾਰਟੀ ਤੇ ਮਿਲਣ ਸਾਰ ਹੀ ਉਹਨਾਂ ਨੂੰ ਆਪਸ ਦੇ ਵਿੱਚ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਦੇ ਮਤਲਬ ਕੰਪੈਟੀਬਲ ਆ, ਤਾਂ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰ ਲਈਏ। ਪਿਆਰ ਹੋ ਜਾਂਦਾ ਹੈ, ਰਿਸ਼ਤਾ ਘਰੇ ਜਾਂਦਾ ਹੈ ਦੇਵ ਖਰੋੜ ਵੱਲੋਂ, ਤਾਂ ਨੀਰੂ ਬਾਜਵਾ ਹਾਂ ਕਰ ਦਿੰਦੀ ਹੈ। ਸੋ ਉਦੋਂ ਬਾਅਦ ਉਹਦੇ ਭਰਾ ਤੇ ਗੱਲ ਆਉਂਦੀ ਹੈ ਨੀਰੂ ਬਾਜਵਾ ਦੇ ਕਿ ਉਹਨੂੰ ਪਸੰਦ ਆਊਗਾ ਮੁੰਡਾ ਕਿ ਨਹੀਂ ਆਊਗਾ, ਪਰ ਉਹ ਇਹ ਕਹਿ ਕੇ ਮਨਾ ਕਰ ਦਿੰਦਾ ਕਿ ਮੈਨੂੰ ਇਹ ਮੁੰਡਾ ਪਸੰਦ ਨਹੀਂ, ਕਿਉਂਕਿ ਬਠਿੰਡੇ ਦੇ ਲੋਕ ਬੜੇ ਦੇਸੀ ਹੁੰਦੇ ਨੇ, ਅਸੀਂ ਚੰਡੀਗੜ੍ਹ ਦੇ ਬੰਦੇ ਆ। ਪਰ ਨੀਰੂ ਬਾਜਵਾ ਔਰ ਉਹਦਾ ਪਰਿਵਾਰ ਇਹ ਗੱਲ ਨੂੰ ਮੰਨਦਾ ਨਹੀਂ ਤੇ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਉਹਨਾਂ ਦੇ ਨਾਲ ਜਾ ਕੇ ਕੁਛ ਕੁ ਦੇਰ ਰਹਿਣਾ ਚਾਹੀਦਾ ਤਾਂ ਕਿ ਲੱਗੇ ਕਿ ਹਾਂ ਕਿ ਉਸ ਅਸੀਂ ਦੋਨੇ ਪਰਿਵਾਰ ਆਪਸ ਦੇ ਵਿੱਚ ਮੇਲ ਖਾਂਦੇ ਨੇ। ਜੇ ਨਹੀਂ ਇੱਦਾਂ ਹੋਊਗਾ ਤਾਂ ਨੀਰੂ ਬਾਜਵਾ ਕਹਿੰਦੀ ਹੈ ਵੀ ਮੈਂ ਵਿਆਹ ਨੂੰ ਮਨਾ ਕਰ ਦੂੰਗੀ, ਪਰ ਜੇ ਤਾਂ ਲੱਗਿਆ ਤਾਂ ਮੈਂ ਵਿਆਹ ਦੇਵ ਖਰੋੜ ਦੇ ਨਾਲ ਹੀ ਕਰਾਉਂਗੀ। ਸੋ ਨੀਰੂ ਬਾਜਵਾ ਦਾ ਬੜਾ ਪਰਿਵਾਰ ਹੈ, ਉਹ ਜਾਂਦਾ ਹੈ ਆਪਣਾ ਦੇਵ ਖਰੋੜ ਦੇ ਘਰੇ, ਦੇਖਦਾ ਕਿ ਹਾਂ ਵੱਡੀ ਹਵੇਲੀ ਹੈ, ਸਾਂਝਾ ਪਰਿਵਾਰ ਹੈ, ਸੱਠ ਕਿੱਲੇ ਜ਼ਮੀਨ ਹੈ। ਸੋ ਪਰ ਨਵ ਬਾਜਵਾ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਉਹਨੂੰ ਲੱਗਦਾ ਕਿ ਸਾਰੀਆਂ ਜਿਹੜੀਆਂ ਲੇਡੀਜ਼ ਨੇ ਇੱਥੇ ਆਪ ਕੰਮ ਕਰਦੀਆਂ ਨੇ, ਤਾਂ ਮੇਰੀ ਭੈਣ ਇੱਥੇ ਕੰਮ ਕਰ ਕਰਕੇ ਮਰ ਜਾਊਗੀ। ਫਿਰ ਉਹ ਤੋਂ ਬਾਅਦ ਡਿਸਾਈਡ ਹੁੰਦਾ ਕਿ ਇੱਕ ਸਾਂਝੀ ਜਗ੍ਹਾ ਦੇ ਉੱਤੇ ਵਿਆਹ ਕੀਤਾ ਜਾਵੇ, ਦੋਨੇ ਪਰਿਵਾਰ ਇਕੱਠੇ ਰਹਿਣਗੇ ਤਾਂ ਇੱਕ ਦੂਜੇ ਨੂੰ ਸਮਝਿਆ ਜਾਵੇ ਤੇ ਜੇ ਗੱਲ ਠੀਕ ਲੱਗੀ ਤਾਂ ਆਪਾਂ ਵਿਆਹ ਕਰ ਲਾਂਗੇ। ਸੋ ਦੋਨੇ ਪਰਿਵਾਰ ਇਕੱਠੇ ਰਹਿੰਦੇ ਨੇ ਇੱਕ ਸਾਂਝੀ ਜਗ੍ਹਾ ਦੇ ਉੱਤੇ, ਫਾਰਮ ਹਾਊਸ ਦੇ ਉੱਤੇ। ਵਿਆਹ ਦੀਆਂ ਰਸਮਾਂ ਸ਼ੁਰੂ ਹੁੰਦੀਆਂ ਨੇ। ਨਵ ਬਾਜਵਾ ਜ਼ੋਰ ਲਾਉਂਦਾ ਹੈ ਕਿ ਨਾ ਕਿ ਕਿਤੇ ਨਾ ਕਿਤੇ ਇਹ ਦੇਖਿਆ ਦੱਸਿਆ ਜਾਵੇ ਜਾਂ ਦਿਖਾਇਆ ਜਾਵੇ ਕਿ ਇਹ ਪਰਿਵਾਰ ਜਿਹੜਾ ਦੇਸੀ ਹੈ, ਇਹਨਾਂ ਨੂੰ ਪਤਾ ਨਹੀਂ ਕੁਛ, ਜਾਂ ਮੁੰਡਾ ਹੈ ਜਿਹੜਾ ਉਹ ਇੱਕ ਤਰ੍ਹਾਂ ਦਾ ਬਦਮਾਸ਼ ਹੈ, ਉਹ ਸਹੀ ਨਹੀਂ ਹੈ ਆਪਣੀ ਭੈਣ ਵਾਸਤੇ। ਸੋ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਮਤਲਬ ਕਿ ਇਹੋ ਜਿਹੀਆਂ ਗੱਲਾਂ ਕਰਦਾ ਹੈ ਕਿ ਜਿਹੜਾ ਕਿ ਆਪਣੇ ਪਰਿਵਾਰ ਨੂੰ, ਨੀਰੂ ਬਾਜਵਾ ਨੂੰ ਪਤਾ ਲੱਗੇ ਕਿ ਇਹ ਪਰਿਵਾਰ ਜਿਹੜੇ ਸਹੀ ਨਹੀਂ ਹੈਗਾ। ਸੋ ਐਂਡ 'ਤੇ ਜਾ ਕੇ ਕੀ ਨੀਰੂ ਬਾਜਵਾ ਦਾ ਦੇਵ ਨਾਲ ਵਿਆਹ ਹੋਊਗਾ, ਕੀ ਨਵ ਬਾਜਵਾ ਆਪਣੀਆਂ ਜਿਹੜੀਆਂ ਚਾਲਾਂ 'ਚ ਕਾਮਯਾਬ ਹੁੰਦਾ, ਉਹ ਦਿਖਾਇਆ ਗਿਆ ਹੈ। ਦੋਸਤੋ, ਜੇ ਮੈਂ ਫਿਲਮ ਦੇ ਸਕਰੀਨ ਪਲੇਅਰ ਕਹਾਣੀ ਦੀ ਗੱਲ ਕਰਾਂ, ਬੜੀ ਰੂਟੀਨ ਕਹਾਣੀ ਹੈ।
ਜੇ ਮੈਂ ਗੱਲ ਕਰਾਂ ਤਿੰਨ ਚਾਰ ਫਿਲਮਾਂ ਦਾ ਜਿਹੜਾ ਕਿ ਦੁੱਧ ਰਿੜਕਾ ਪਾ ਕੇ ਤਾਂ ਮਧਾਣੀਆਂ ਬਣਾਈ ਗਈ ਹੈ। ਚਾਹੇ ਤੁਸੀਂ ਹਮ ਆਪਕੇ ਹੈਂ ਕੌਣ ਲਾ ਲਓ, ਕੁਝ ਕੁ ਸੀਨ ਡੀ ਡੀ ਐਲ ਜੇ ਦੀ ਯਾਦ ਦਿਵਾਉਂਦੇ ਨੇ, ਕੁਝ ਕੁ ਸੀਨ ਗੋਰਿਆਂ ਨੂੰ ਦਫਾ ਕਰੋ ਦੀ ਯਾਦ ਦਿਵਾਉਂਦੇ ਨੇ, ਤੇ ਤੁਸੀਂ ਕਿਤੇ ਨਾ ਕਿਤੇ ਕਿਸੇ ਫਿਲਮ ਦੇ ਨਾਲ ਜਾ ਕੇ ਤੁਸੀਂ ਰਿਲੇਟ ਕਰੋਗੇ। ਕੁਛ ਓਰੀਜਨੈਲਿਟੀ ਮੈਨੂੰ ਫਿਲਮ ਦੇ ਵਿੱਚ ਲੱਗੀ ਨਹੀਂ। ਬਾਕੀ ਸਕਰੀਨ ਪਲੇ ਇੰਨਾ ਫਲੈਟ ਹੈ ਕਿ ਪਹਿਲੀ ਗੱਲ ਤਾਂ ਅਸੀਂ ਵਿਆਹ ਸ਼ਾਦੀਆਂ ਦੇ ਵਿੱਚੋਂ ਕਦੋਂ ਬਾਹਰ ਨਿਕਲਾਂਗੇ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਪਰ ਜੇ ਹਾਂ, ਜੇ ਤੁਹਾਡੇ ਕੋਲੇ ਕੋਈ ਕੰਟੈਂਟ ਅੱਛਾ ਹੈ ਵਿਆਹ ਸ਼ਾਦੀਆਂ ਵਾਸਤੇ ਤਾਂ ਉਹ ਤੁਸੀਂ ਦਿਖਾਓ, ਪਰ ਜਿਹੜਾ ਇਹ ਸਾਰਾ ਸਕਰੀਨ ਪਲੇ, ਸਾਰੀ ਕਹਾਣੀ ਦਿਖਾਈ ਗਈ ਹੈ, ਬਹੁਤ ਵੀਕ ਤੇ ਬਹੁਤ ਬੋਰ ਹੈ। ਕਿਤੇ ਵੀ ਹਾਸਾ ਨਹੀਂ ਆਉਂਦਾ, ਕਿਤੇ ਵੀ ਲੱਗਦਾ ਨਹੀਂ ਕਿ ਵੀ ਹਾਂ ਕੋਈ ਫਿਲਮ ਦੇ ਵਿੱਚ ਕੋਈ ਚੰਗੀ ਚੀਜ਼ ਦਿਖਾਈ ਗਈ ਹੈ। ਸਭ ਤੋਂ ਜਿਹੜੀ ਮੇਨ ਗੱਲ ਲੱਗੀ, ਜਿਹੜੀ ਅਟਪਟੀ ਗੱਲ ਲੱਗੀ ਕਿ ਜਾਂ ਤਾਂ ਦੇਵ ਖਰੋੜ ਦਾ ਕੁਝ ਇਹੋ ਜਿਹਾ ਦਿਖਾਇਆ ਹੋਵੇ ਫਿਲਮ ਦੇ ਵਿੱਚ ਕਿ ਜੀ ਉਹ ਗਲਤ ਹੈ ਮੁੰਡਾ, ਜਾਂ ਉਹ ਲੋਕਾਂ ਨੂੰ ਮਾਰਦਾ ਕੁੱਟਦਾ ਹੈ, ਜਾਂ ਉਹ ਬਦਮਾਸ਼ ਹੈ। ਇਹੋ ਜਿਹਾ ਕੁਝ ਨਹੀਂ ਹੈ। ਉਹ ਜਸਟ ਇੱਕ ਸਰਦਾਰਾਂ ਦੇ ਘਰ ਦਾ ਮੁੰਡਾ ਹੈ, ਜਿਸ ਤਰ੍ਹਾਂ ਸਰਦਾਰਾਂ ਦੇ ਘਰਾਂ ਦੇ ਵਿੱਚ ਮੁੰਡਿਆਂ ਦੀ ਆਲੇ ਦੁਆਲੇ ਇਲਾਕੇ 'ਚ ਚੱਲਦੀ ਹੁੰਦੀ ਹੈ, ਜਾਣ ਪਛਾਣ ਹੁੰਦੀ ਹੈ, ਉੱਦਾਂ ਦਿਖਾਇਆ ਗਿਆ ਹੈ। ਪਰ ਉਹਨੂੰ ਮਨ੍ਹਾ ਕਰਨ ਦਾ ਜਿਹੜਾ ਕਾਰਨ ਹੈ, ਜਾਂ ਉਹਨੂੰ ਦੇਖ ਦੇਖ ਕੇ ਦੁਬਾਰਾ ਇਰੀਟੇਟ ਹੁੰਦਾ ਕਿ ਨਹੀਂ ਮੈਂ ਨਹੀਂ ਮੈਂ ਨਹੀਂ ਮਨ੍ਹਾ ਹੀ ਕਰਨਾ, ਉਹ ਦੇਖ ਕੇ ਬਹੁਤ ਅਟਪਟਾ ਲੱਗਦਾ ਵੀ ਇਹੋ ਜਿਹੀ ਤਾਂ ਕੋਈ ਗੱਲ ਹੈ ਹੀ ਨਹੀਂ ਜਿਹਦੇ ਕਰਕੇ ਤੂੰ ਐਡਾ ਵੱਡਾ ਸਟੈਂਡ ਲਿਆ ਹੋਇਆ ਹੈ। ਸੋ ਉਹ ਚੀਜ਼ ਬੜੀ ਨਾ ਬਚਕਾਨਾ ਲੱਗਦੀ ਹੈ ਕਿ ਜਾਂ ਤਾਂ ਰੀਜ਼ਨ ਹੋਵੇ ਬੜਾ ਸਟਰੋਂਗ ਹੋਵੇ ਵੀ ਹਾਂ ਇਹ ਭਰਾ ਹੈ ਕਿ ਆਪਣੀ ਭੈਣ ਵਾਸਤੇ ਸਹੀ ਸੋਚਦਾ ਹੈ। ਰਹੀ ਗੱਲ ਭੈਣ ਭਰਾ ਦੀ, ਪਹਿਲੇ ਸੀਨ ਤੋਂ ਲੈ ਕੇ ਇੱਕ ਦੋ ਸੀਨ ਛੱਡ ਕੇ ਸਟਾਰਟਿੰਗ ਦੇ ਵਿੱਚ ਉਦੋਂ ਐਂਡ ਤੱਕ ਜਿਹੜਾ ਵਿਚਾਲੇ ਆਪਸ ਦੇ ਵਿੱਚ ਜਿਹੜਾ ਭੈਣ ਭਰਾ ਦਾ ਬਾਉਂਡੇਸ਼ਨ ਹੈ, ਉਹ ਲੱਗਦਾ ਹੀ ਨਹੀਂਗਾ ਵੀ ਇਹਨਾਂ ਦਾ ਇੰਨਾ ਕੁ ਮਤਲਬ ਕਿ ਮਤਲਬ ਕਿ ਸਟਰੋਂਗ ਬਾਉਂਡ ਹੈ। ਉਹ ਇਹੋ ਜਿਹਾ ਕੋਈ ਸੀਨ, ਇਹੋ ਜਿਹਾ ਕੋਈ ਫਿਲਮ ਦੇ ਵਿੱਚ ਹੈ ਹੀ ਨਹੀਂਗਾ। ਹਾਂ, ਉਹ ਦਿਖਾਇਆ ਜ਼ਰੂਰ ਗਿਆ ਕਿ ਵੀ ਭੈਣ ਵਾਸਤੇ ਭਰਾ ਕਿੰਨਾ ਕਿ ਮਤਲਬ ਉਹ ਹੈਗਾ ਆਪਣਾ ਫਿਕਰਮੰਦ ਹੈ ਕਿ ਕਿਤੇ ਨਾ ਗਲਤ ਨਾ ਹੋ ਜੇ, ਪਰ ਆਪਸ ਦੇ ਵਿੱਚ ਜਿਹੜੀ ਬਾਉਂਡੇਸ਼ਨ ਹੈ, ਜਿਹਨੂੰ ਦੇਖ ਕੇ ਬੈਠੇ ਬੰਦੇ ਨੂੰ ਵੀ ਦਿਲ 'ਚ ਰੋਣਾ ਆਵੇ ਜਾਂ ਚੰਗਾ ਲੱਗੇ, ਪਿਆਰਾ ਲੱਗੇ ਵੀ ਆਪਸ 'ਚ ਭੈਣ ਭਰਾ ਦਾ ਕਿੰਨਾ ਪਿਆਰਾ ਹੈ, ਉਹ ਚੀਜ਼ ਬਿਲਕੁਲ ਗਾਇਬ ਹੈ। ਦੇਵ ਖਰੋੜ ਬਾਈ ਦਾ ਰੋਲ ਠੀਕ ਹੈ, ਜਿੱਦਾਂ ਦੀ ਉਹਦੀ ਪਰਸਨੈਲਿਟੀ ਹੈ, ਪਰ ਮੈਨੂੰ ਲੱਗਦਾ ਨਹੀਂਗਾ ਕਿ ਦੇਵ ਖਰੋੜ ਬਾਈ ਨੂੰ ਡਾਇਰੈਕਟਰ ਨੇ ਚੰਗੀ ਤਰ੍ਹਾਂ ਯੂਜ਼ ਕੀਤਾ ਹੋਇਆ ਹੈ। ਇਸੇ ਤਰ੍ਹਾਂ ਮੈਂ ਬਾਕੀ ਐਕਟਰਾਂ ਦੀ ਗੱਲ ਕਰਦਾ, ਤੁਸੀਂ ਐਡੀ ਵੱਡੀ ਸਟਾਰਕਾਸਟ ਲੈ ਤਾਂ ਲਈ, ਪਰ ਕਿਸੇ ਵੀ ਐਕਟਰ ਦੇ ਨਾਲ ਤੁਸੀਂ ਇਨਸਾਫ ਨਹੀਂ ਦਿੱਤਾ। ਰੁਪਿੰਦਰ ਰੂਪੀ ਮੈਮ ਦੇ ਦੋ ਜਾਂ ਤਿੰਨ ਸੀਨ ਨੇ, I think ਇੰਨੇ ਕੁ ਡਾਇਲੌਗਸ ਹੋਣਗੇ, ਕਿਤੇ ਵੀ ਕਿਸੇ ਦਾ ਕਰੈਕਟਰ ਉੱਠ ਕੇ ਨਹੀਂ ਆਇਆ। ਕਰਮਜੀਤ ਅਨਮੋਲ ਬਾਈ ਨੂੰ ਬਿਲਕੁਲ ਵੇਸਟ ਕੀਤਾ ਗਿਆ ਆ। ਹਾਂ, ਗੁਰਪ੍ਰੀਤ ਘੁੱਗੀ ਭਾਜੀ ਦੀਆਂ ਕੁਝ ਲਾਈਟ ਲਾਈਟ ਮੂਵਮੈਂਟਸ ਹੈਗੀਆਂ ਨੇ ਜਿਹਨੂੰ ਸੁਣ ਕੇ ਚੰਗਾ ਲੱਗਦਾ ਹੈ, ਥੋੜ੍ਹਾ ਬਹੁਤ ਚਿਹਰੇ ਤੇ ਮੁਸਕਾਨ ਆਉਂਦੀ ਹੈ। ਬੀ ਐਨ ਸ਼ਰਮਾ ਜੀ ਦਿਖਾਏ ਗਏ ਨੇ ਬਹੁਤ ਤਕੜੇ ਘਰੋਂ, ਉਹਨਾਂ ਦੇ ਮਾਮਾ ਜੀ ਦਿਖਾਏ ਗਏ ਨੇ, ਪਰ ਉਹ ਉਹਨਾਂ ਦੀ ਜਿਹੜੀ ਐਕਟਿੰਗ ਹੈ ਉਹ ਉਹੀ ਹੈ ਜਿਹੜੀ ਉਹ ਪਿਛਲੀਆਂ ਆਪਾਂ ਪੰਜਾਹ ਫਿਲਮਾਂ 'ਚ ਦੇਖ ਚੁੱਕੇ ਹਾਂ। ਸੋ ਸਟਾਰਕਾਸਟ ਬਿਲਕੁਲ ਵੇਸਟ ਹੈ, ਸਕਰੀਨ ਪਲੇ ਬਹੁਤ ਫਲੈਟ ਔਰ ਬਹੁਤ ਕਮਜ਼ੋਰ ਹੈ। ਲੱਗਦਾ ਨਹੀਂਗਾ ਕਿ ਇਹ ਫਿਲਮ ਕੰਮ ਵਰਕ ਕਰੂਗੀ ਬਾਕਸ ਆਫਿਸ ਦੇ ਉੱਤੇ, ਕਿਉਂਕਿ ਵਿਆਹ ਸ਼ਾਦੀਆਂ ਦੀ ਫਿਲਮਾਂ ਅਸੀਂ ਪਹਿਲਾਂ ਵੀ ਦੇਖੀਆਂ ਨੇ, ਪਰ ਜੇ ਤੁਸੀਂ ਕਿਸੇ ਨਾ ਕਿਸੇ ਫਿਲਮ ਤੋਂ ਇੱਕ ਆਹ ਸੀਨ ਚੱਕ ਲਿਆ ਜਾਂ ਉੱਥੋਂ ਆਹ ਐਲੀਮੈਂਟ ਚੱਕ ਲਿਆ, ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਹੈ ਕਿ ਅੱਜ ਕੱਲ੍ਹ ਕੀ ਹੁੰਦਾ ਕੀ ਨਹੀਂ ਹੁੰਦਾ। ਤੁਸੀਂ ਪਹਿਲਾਂ ਵੀ ਫਿਲਮਾਂ ਬਣਾ ਚੁੱਕੇ ਹੋ, ਡਾਇਰੈਕਟ ਕਰ ਚੁੱਕੇ ਹੋ, ਪਰ ਮੈਨੂੰ ਲੱਗਦਾ ਕਿ ਤੁਸੀਂ ਐਡੀ ਵੱਡੀ ਸਟਾਰਕਾਸਟ ਜੇ ਲਈ ਹੈ, ਤੁਸੀਂ ਸਟਾਰਕਾਸਟ ਵੇਸਟ ਕਰ ਲਈ ਹੈ। ਸਟਾਰਕਾਸਟ ਦੇ ਕੰਮ ਕਰਨ ਦੇ ਨਾਲੋਂ ਜੇ ਤੁਸੀਂ ਸਕਰੀਨ ਪਲੇ ਔਰ ਕਹਾਣੀ ਤੇ ਹੋਰ ਜ਼ਿਆਦਾ ਕੰਮ ਕਰ ਲੈਂਦੇ, ਮੈਨੂੰ ਲੱਗਦਾ ਇਹ ਫਿਲਮ ਬਹੁਤ ਅੱਛੀ ਬਣ ਜਾਣੀ ਸੀਗੀ।
ਮੈਨੂੰ ਨਹੀਂ ਸਮਝ ਆਉਂਦੀ ਦੇਵ ਖਰੋੜ ਔਰ ਨੀਰੂ ਬਾਜਵਾ ਨੇ ਕੀ ਸੋਚ ਕੇ ਫਿਲਮ ਸਾਈਨ ਕੀਤੀ ਹੈ ਜਾਂ ਬਾਕੀ ਐਕਟਰਾਂ ਨੇ ਕੀ ਸੋਚ ਕੇ ਫਿਲਮ ਸਾਈਨ ਕੀਤੀ ਹੈ। ਜੇ ਪੈਸੇ ਲਈ ਸਾਈਨ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਤੁਸੀਂ ਬਹੁਤ ਕੰਮ ਕਰ ਚੁੱਕੇ ਹੋ, ਬੜਾ ਪੈਸਾ ਵੀ ਕਮਾ ਚੁੱਕੇ ਹੋ, ਪਰ ਕੰਟੈਂਟ ਔਰ ਕਹਾਣੀ ਵੱਲ ਵੀ ਜੇ ਧਿਆਨ ਦੇ ਲੈਂਦੇ ਤਾਂ ਮੈਨੂੰ ਲੱਗਦਾ ਕਿ ਚੰਗਾ ਹੁੰਦਾ। ਦੂਰੋਂ ਦੇਖਣ ਨੂੰ ਇਹ ਬਹੁਤ ਵੱਡੀ ਮਲਟੀ ਸਟਾਰਰ ਫਿਲਮ ਲੱਗਦੀ ਹੈ, ਪਰ ਜਦੋਂ ਫਿਲਮ ਤੁਸੀਂ ਪੂਰੀ ਦੇਖੋਗੇ ਤਾਂ ਤੁਹਾਨੂੰ ਇਹ ਫਿਲਮ ਮਤਲਬ ਕਿ ਬਹੁਤ ਮਤਲਬ ਕਿ ਕਮਜ਼ੋਰ ਲੱਗੂਗੀ। ਮਿਊਜ਼ਿਕ ਠੀਕ ਹੈ, ਪੁਰਾਣੇ ਗਾਣੇ ਰੀਕ੍ਰੀਏਟ ਕੀਤੇ ਗਏ ਨੇ, ਸੁਣਨ ਨੂੰ ਚੰਗੇ ਲੱਗਦੇ ਨੇ, ਪਰ ਐਂ ਨਹੀਂ ਕਿ ਵੀ ਕੋਈ ਇਹੋ ਜਿਹਾ ਗਾਣਾ ਜਿਹਨੂੰ ਦੇਖ ਕੇ ਪੈਰ ਥਿਰਕੇ ਜਾਂ ਦਿਲ ਨੂੰ ਚੰਗਾ ਲੱਗੇ, ਇਹੋ ਜਿਹੀ ਗੱਲ ਨਹੀਂ। ਅਤੇ ਕੁਛ ਕੁ ਐਕਟਰਾਂ ਵੱਲੋਂ ਬਹੁਤ ਓਵਰ ਐਕਟਿੰਗ ਵੀ ਕੀਤੀ ਗਈ ਹੈ। ਚਲੋ ਉਹ ਸਾਰਾ ਕੁਛ ਸਕਰੀਨ ਪਲੇ, ਕਹਾਣੀ ਔਰ ਡਾਇਰੈਕਟਰ 'ਤੇ ਹੁੰਦਾ ਆ, ਅਤੇ ਤਾਂ ਕਰਕੇ ਮੈਂ ਇਹ ਗੱਲ ਕਹੂੰਗਾ ਤੇ ਫਿਲਮ ਬਹੁਤ ਕਮਜ਼ੋਰ ਹੈ। ਮੈਂ ਇਸ ਫਿਲਮ ਨੂੰ ਸਿਰਫ ਦੋ ਸਟਾਰ ਦਊਂਗਾ। ਦੋ ਸਟਾਰ ਇਸ ਕਰਕੇ ਕਿਉਂਕਿ ਇਹਦੇ ਵਿੱਚ ਦੇਵ ਖਰੋੜ, ਨੀਰੂ ਬਾਜਵਾ ਨੇ, ਪਰ ਜੇ ਕਹਾਣੀ ਔਰ ਸਕਰੀਨ ਪਲੇ ਦੀ ਗੱਲ ਕਰੀਏ, ਬਹੁਤ ਕਮਜ਼ੋਰ ਫਿਲਮ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਮੈਂ ਤੁਹਾਡੇ ਤੋਂ ਰਿਕੁਐਸਟ ਕਰਦਾ ਕਿ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਹਾਈਪ ਕਰੋ ਵੀਡੀਓ ਨੂੰ, ਤਾਂ ਕਿ ਅੱਗੇ ਆਉਣ ਵਾਲੀ ਵੀਡੀਓ ਤੁਹਾਡੇ ਲਈ ਹੋਰ ਚੰਗੀਆਂ ਬਣਾ ਸਕਾਂ। ਇਸੀ ਗੱਲ ਕਰਦਾ ਹੋਇਆ ਤੁਹਾਡੇ ਤੋਂ ਵਿਦਾ ਲੈਣਾ। ਸਤਿ ਸ਼੍ਰੀ ਅਕਾਲ।